ਸੋਚੋ, ਇੱਕ ਗਰੀਬ ਆਦਮੀ, ਠੰਡਾ ਪਾਣੀ, ਪੂਰੀ ਰਾਤ ਤੇ ਬਾਦਸ਼ਾਹ ਅਕਬਰ ਦੀ ਇੱਕ ਕਠੋਰ ਸ਼ਰਤ। ਬਾਦਸ਼ਾਹ ਅਕਬਰ ਦਰਬਾਰ ਵਿੱਚ ਐਲਾਨ ਕਰਦਾ ਹੈ, ਜੋ ਮਨੁੱਖ ਇੱਕ ਪੂਰੀ ਰਾਤ ਠੰਡੇ ਪਾਣੀ ਵਿੱਚ ਖੜ੍ਹਾ ਰਹੇਗਾ, ਉਸ ਨੂੰ ਮੈਂ ਸੋਨੇ ਦੇ ਸਿੱਕੇ ਦੇਵਾਂਗਾ। ਦਰਬਾਰ ਵਿੱਚ ਖਾਮੋਸ਼ੀ ਛਾ ਜਾਂਦੀ ਹੈ। ਸਭ ਜਾਣਦੇ ਸਨ, ਇਹ ਕੰਮ ਆਸਾਨ ਨਹੀਂ। ਇੱਕ ਗਰੀਬ ਆਦਮੀ ਅੱਗੇ ਵਧਦਾ ਹੈ, "ਮਹਾਰਾਜ, ਮੇਰੇ ਬੱਚੇ ਭੁੱਖੇ ਨੇ, ਮੈਂ ਇਹ ਸ਼ਰਤ ਕਬੂਲ ਕਰਦਾ ਹਾਂ।" ਰਾਤ ਆਉਂਦੀ ਹੈ, ਠੰਡਾ ਪਾਣੀ, ਕੰਬਦਾ ਸਰੀਰ, ਦੰਦ ਕੜਕਦੇ, ਪਰ ਉਹ ਆਦਮੀ ਡਟਿਆ ਰਹਿੰਦਾ ਹੈ। ਸਵੇਰੇ ਅਕਬਰ ਪੁੱਛਦਾ ਹੈ, "ਕੀ ਤੂੰ ਰਾਤ ਦੌਰਾਨ ਕੋਈ ਦੀਵਾ ਜਾਂ ਰੌਸ਼ਨੀ ਵੇਖੀ?" ਆਦਮੀ ਕਹਿੰਦਾ ਹੈ, "ਮਹਾਰਾਜ, ਦੂਰ ਮਹਿਲ ਦੀ ਇੱਕ ਛੋਟੀ ਜਿਹੀ ਰੌਸ਼ਨੀ ਦਿਸਦੀ ਸੀ।" ਅਕਬਰ ਕਹਿੰਦਾ ਹੈ, "ਫਿਰ ਤੂੰ ਠੰਡ ਸਹਾਰ ਨਹੀਂ ਕੀਤੀ, ਤੈਨੂੰ ਇਨਾਮ ਨਹੀਂ ਮਿਲੇਗਾ।" ਗਰੀਬ ਆਦਮੀ ਟੁੱਟ ਜਾਂਦਾ ਹੈ। ਬੀਰਬਲ ਅਕਬਰ ਨੂੰ ਅਗਲੇ ਦਿਨ ਭੋਜਨ ਲਈ ਸੱਦਾ ਦਿੰਦਾ ਹੈ। ਭਾਂਡਾ ਅੱਗ ਤੋਂ ਕਾਫ਼ੀ ਉੱਪਰ ਟੰਗਿਆ ਹੁੰਦਾ ਹੈ। ਅਕਬਰ ਕਹਿੰਦਾ ਹੈ, "ਬੀਰਬਲ, ਇੰਨੀ ਦੂਰ ਅੱਗ ਨਾਲ ਭੋਜਨ ਕਿਵੇਂ ਪੱਕੇਗਾ?" ਬੀਰਬਲ ਮੁਸਕਰਾਉਂਦਾ ਹੈ, "ਮਹਾਰਾਜ, ਜੇ ਦੂਰ ਦੀ ਅੱਗ ਭੋਜਨ ਪਕਾ ਸਕਦੀ ਹੈ, ਤਾਂ ਦੂਰ ਦੀ ਰੌਸ਼ਨੀ ਠੰਡ ਕਿਵੇਂ ਦੂਰ ਕਰ ਸਕਦੀ ਹੈ?" ਅਕਬਰ ਚੁੱਪ ਹੋ ਜਾਂਦਾ ਹੈ। ਉਸ ਨੂੰ ਆਪਣੀ ਗਲਤੀ ਸਮਝ ਆ ਜਾਂਦੀ ਹੈ। ਗਰੀਬ ਆਦਮੀ ਨੂੰ ਬੁਲਾਇਆ ਜਾਂਦਾ ਹੈ, ਉਸ ਨੂੰ ਇਨਾਮ ਮਿਲਦਾ ਹੈ ਅਤੇ ਇੱਜ਼ਤ ਵੀ। ਅਕਲ ਨਾਲ ਕੀਤਾ ਇਨਸਾਫ਼ ਹੀ ਸੱਚਾ ਇਨਸਾਫ਼ ਹੁੰਦਾ ਹੈ।